ਖੇਤੀ ਕਾਨੂੰਨਾਂ ਨੂੰ ਲੈ ਕੇ ਲਗਾਤਾਰ ਹੀ ਕਿਸਾਨਾਂ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਅਤੇ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀ ਕਿ 13 ਅਤੇ 26 ਤਰੀਕ ਨੂੰ ਜਿਹੜਾ ਹੈ ਅਲੱਗ ਤਰੀਕੇ ਨਾਲ ਪ੍ਰੋਟੈਸਟ ਜਿਹੜਾ ਹੈ ਕੀਤਾ ਜਾਵੇਗਾ। ਲੇਕਿਨ ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ, ਤੇ ਅੰਮ੍ਰਿਤਸਰ ਦੇ ਮਾਨਾਵਾਲਾ ਟੋਲ ਪਲਾਜ਼ਾ ਦੇ ਉੱਤੇ ਵੀ ਖੇਤੀ ਕਾਨੂੰਨਾਂ ਦੇ ਜਿਹੜੇ ਪੇਪਰ ਨੇ ਉਹ ਸਾੜੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਔਰ ਲਗਾਤਾਰ ਹੀ ਕੋਸ਼ਿਸ਼ ਇਹੀ ਹੈ ਕਿ ਜਿਹੜੇ ਤਿੰਨੇ ਖੇਤੀ ਕਾਨੂੰਨ ਨੇ ਉਹ ਰੱਦ ਕਰਵਾਏ ਜਾਣ ਕਿਸੇ ਵੀ ਹੀਲੇ ਤੇ ਵਸੀਲੇ ਦੇ ਨਾਲ। ਲਗਾਤਾਰ ਹੀ ਤੁਸੀਂ ਦੇਖ ਸਕਦੇ ਹੋ ਕਿ ਖੇਤੀ ਕਾਨੂੰਨ ਜਿਹੜੇ ਨੇ ਉਹ ਇੱਥੇ ਸਾੜੇ ਗਏ ਨੇ ਤਾਂ ਜੋ ਕਿ ਲਗਾਤਾਰ ਹੀ ਜੋ ਦਿੱਲੀ ਦੇ ਬਾਰਡਰਾਂ ਤੇ ਬੈਠੇ ਹੋਏ ਕਿਸਾਨ ਨੇ ਉਹ ਵੀ ਜਿਹੜੇ ਨੇ ਆਪਣੀ ਜਿੱਤ ਪ੍ਰਾਪਤ ਕਰਕੇ ਆ ਸਕਣ। ਲੇਕਿਨ 100 ਦਿਨ ਤੋਂ ਉੱਪਰ ਜਿਹੜਾ ਆ ਮਾਨਾਵਾਲਾ ਟੋਲ ਪਲਾਜ਼ਾ ਦੇ ਉੱਤੇ ਕਿਸਾਨਾਂ ਨੂੰ ਬੈਠਿਆਂ ਹੋ ਚੁੱਕਾ ਹੈ। ਲੇਕਿਨ ਲਗਾਤਾਰ ਹੀ ਕੋਸ਼ਿਸ਼ ਵੀ ਇਹੀ ਹੈ ਕਿ ਜਿੰਨੀ ਦੇਰ ਤੱਕ ਇੱਕ ਤਿੰਨੇ ਖੇਤੀ ਕਾਨੂੰਨ ਜਿਹੜੇ ਨੇ ਉਹ ਰੱਦ ਨਹੀਂ ਕਰ ਦਿੱਤੇ ਜਾਂਦੇ, ਤਦ ਤੱਕ ਪ੍ਰਦਰਸ਼ਨ ਇਸੇ ਤਰ੍ਹਾਂ ਹੀ ਜਾਰੀ ਰਹਿਣਗੇ। ਲੇਕਿਨ ਜੇ ਗੱਲ ਕੀਤੀ ਜਾਵੇ ਅੱਜ ਦੀ, ਤੇ ਅੱਜ ਵੀ ਜਿਹੜਾ ਮਾਨਾਵਾਲਾ ਟੋਲ ਪਲਾਜ਼ਾ ਦੇ ਉੱਤੇ ਵੀ ਜਿਹੜਾ ਆ ਅੱਜ ਜਿਹੜੇ ਤਿੰਨੇ ਕਾਨੂੰਨ ਨੇ ਉਹਨਾਂ ਦੀ ਕਾਪੀਆਂ ਜਿਹੜੀਆਂ ਸਾੜੀਆਂ ਗਈਆਂ ਨੇ। ਸੋ ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਸਰ, ਅੱਜ ਜਿਹੜਾ ਖੇਤੀ ਦੇ ਤਿੰਨੇ ਬਿੱਲ ਜਿਹੜੇ ਨੇ ਸਾੜੇ ਗਏ ਨੇ, ਕੀ ਕਹਿਣਾ ਚਾਹੋਗੇ? ਲਗਾਤਾਰ ਕਿੰਨੇ ਚਿਰ ਹੋ ਗਿਆ ਜੀ ਤੁਹਾਨੂੰ ਟੋਲ ਪਲਾਜ਼ਾ ਤੇ?
ਸਾਨੂੰ ਅੱਜ ਨਿੱਜਰਪੁਰਾ ਟੋਲ ਪਲਾਜ਼ੇ ਤੇ ਬੈਠਿਆਂ ਨੂੰ 100 ਦਿਨ ਹੋ ਗਿਆ ਵਾ ਤੇ ਅੱਜ 100ਵੇਂ ਦਿਨ ਉਹਦਾ ਸਾਡਾ ਪ੍ਰੋਗਰਾਮ ਲੋਹੜੀ ਵਾਲੇ ਦਿਨ ਹੀ ਮੋਦੀ ਆਪਣਾ ਕਾਲੇ ਕਾਨੂੰਨ ਦੀਆਂ ਕਾਪੀਆਂ ਸਾੜਨ ਦਾ। ਇਸ ਕਰਕੇ ਅੱਜ ਕਾਲੇ ਕਾਨੂੰਨ ਦੀਆਂ ਕਾਪੀਆਂ ਸਾੜ ਕੇ ਸੰਗਤਾਂ ਨੇ ਪੂਰਾ ਮੋਦੀ ਸਰਕਾਰ ਦੇ ਖਿਲਾਫ ਆਪਣਾ ਵਿਰੋਧ ਜਤਾਇਆ।
ਲਗਾਤਾਰ ਹੀ ਤੁਹਾਡੇ ਵੱਲੋਂ ਵਿਰੋਧ ਵੀ ਕੀਤੇ ਜਾ ਰਹੇ ਨੇ, ਲੇਕਿਨ ਜਿਹੜੇ ਕੇਂਦਰ ਸਰਕਾਰ ਹੈ ਉਹ ਕਿਉਂ ਨਹੀਂ ਤੁਹਾਡੀ ਗੱਲ ਸੁਣ ਪਾ ਰਹੀ? ਕੀ ਕਾਰਨ ਕੀ ਸਮਝਦੇ ਇਸ ਪਿੱਛੇ ਸਾਰਾ ਜੀ?
ਜੇ ਤੇ ਸਰਕਾਰ ਗੱਲ ਸੁਣ ਲੂਗੀ ਤੇ ਚੰਗੀ ਰਹੂਗੀ, ਨਹੀਂ ਤਾਂ ਸੰਘਰਸ਼ ਜਿਹੜਾ ਭਗਤ ਸਿੰਘ ਦੇ ਚਾਚਾ ਸੀ ਉਹਨਾਂ ਉਦੋਂ ਸੰਘਰਸ਼ 9 ਮਹੀਨੇ ਲੰਮਾ ਲੜਿਆ ਸੀ। ਸੰਘਰਸ਼ ਲੰਮੇ ਲੜਨੇ ਪੈਂਦੇ ਆ, ਸਰਕਾਰਾਂ ਝੁਕਣਗੀਆਂ ਤੇ ਝੁਕਣਾ ਉਹਨਾਂ ਨੂੰ ਪਊਗਾ।
ਲੱਗਦਾ ਝੁਕ ਪਾਊਗਾ? ਕਿਉਂਕਿ ਲਗਾਤਾਰ ਹੀ ਜਦੋਂ ਮੁੱਖ ਮੰਤਰੀ ਸੀਗੇ ਉਹ ਕੀ ਨਾਮ ਗੁਜਰਾਤ ਦੇ, ਉਦੋਂ ਨਹੀਂ ਸੀ ਉਹ ਝੁਕੇ। ਬੜੇ ਵੱਡੇ ਵੱਡੇ ਉਹਨਾਂ ਵੱਲੋਂ ਜਿਹੜੇ ਸੀਗੇ ਕਾਂਡ ਵੀ ਕੀਤੇ ਗਏ ਸੀਗੇ। ਹੁਣ 60 ਤੋਂ ਅੱਪ ਜਿਹੜੀਆਂ ਮੌਤਾਂ ਹੋ ਚੁੱਕੀਆਂ, ਲੱਗਦਾ ਤੁਹਾਨੂੰ ਝੁਕ ਪਾਏਗਾ ਨਰਿੰਦਰ ਮੋਦੀ?
ਜਿਹੜੇ ਸਾਡੇ ਸਿੰਘ ਸ਼ਹੀਦ ਹੋਏ ਆ, ਇਹ ਤੇ ਬਹੁਤ ਅਫਸੋਸਨਾਕ ਗੱਲ ਆ। ਤੇ ਉਹ ਗੁਜਰਾਤ ਦੇ ਵਿੱਚ ਇਕੱਲੇ ਹੀ ਉਦੋਂ ਉੱਥੇ ਉਹਦਾ ਸਿੱਕਾ ਚੱਲਦਾ ਸੀ। ਹੁਣ ਸਾਰੇ ਵਰਲਡ ਦੇ ਵਿੱਚ ਸਾਰਿਆਂ ਦਾ ਸਹਿਯੋਗ ਮਿਲ ਰਿਹਾ। ਇਹ ਹੁਣ ਜਿਹੜਾ ਆਪਣਾ ਸੰਘਰਸ਼ ਸੱਤ ਰੰਗੀ ਪੀਂਘ ਬਣ ਚੁੱਕਾ ਵਾ। ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਸਾਨੂੰ ਵਰਲਡ ਦੇ ਵਿੱਚ ਹੀ ਇਹ ਸਹਿਯੋਗ ਮਿਲ ਰਿਹਾ ਵਾ ਤੇ ਉਹਨੂੰ ਝੁਕਣਾ ਹੀ ਪਊਗਾ।
ਹੁਣ 26 ਤਰੀਕ ਵਾਲੇ ਦਿਨ ਤੁਸੀਂ ਦਿੱਲੀ ਵੀ ਜਾਓਗੇ, ਕਿਸ ਤਰ੍ਹਾਂ ਤਿਆਰੀਆਂ ਕੀਤੀਆਂ ਜਾ ਰਹੀਆਂ?
ਸਾਡਾ ਆਪਣਾ ਪ੍ਰੋਗਰਾਮ ਚੱਲ ਰਿਹਾ ਅੱਜ ਤੋਂ 3-4 ਦਿਨ ਹੋ ਗਏ ਪਿੰਡਾਂ ਦੇ ਵਿੱਚ, ਸੁਲਤਾਨਵਿੰਡ ਜਿੰਨੇ ਵੀ ਲਾਗੇ ਲਾਗੇ ਨਗਰ ਸਾਰਿਆਂ ਦੇ ਵਿੱਚ ਕਮੇਟੀਆਂ ਬਣ ਰਹੀਆਂ ਤੇ ਨਾਲ ਪ੍ਰਚਾਰ ਵੀ ਕੀਤਾ ਜਾ ਰਿਹਾ ਭਈ 26 ਤਰੀਕ ਨੂੰ ਆਪੋ ਆਪਣੇ ਟਰੈਕਟਰ ਲੈ ਕੇ ਤੇ ਦਿੱਲੀ ਇੱਕ ਦੋ ਦਿਨ ਪਹਿਲਾਂ 24 ਤਰੀਕ ਨੂੰ ਦਿੱਲੀ ਨੂੰ ਕੂਚ ਟਰੈਕਟਰ ਹੋਣਗੇ।
ਕੁਝ ਹੋਰ ਕਿਸਾਨ ਆਗੂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਭਾਜੀ, ਕੀ ਕਹੋਗੇ, ਲਗਾਤਾਰ ਜਿਹੜਾ ਆ ਅੱਜ ਵੀ ਤੁਹਾਡੇ ਵੱਲੋਂ ਕਾਪੀਆਂ ਸਾੜੀਆਂ ਗਈਆਂ, ਕੀ ਕਹਿਣਾ ਚਾਹੋਗੇ ਇਸ ਮਾਮਲੇ?
ਬਿਲਕੁਲ ਜੀ, ਅਸੀਂ 100 ਦਿਨ ਹੋ ਗਿਆ ਜਿਸ ਦਿਨ ਤੋਂ ਵੈਸੇ ਲੜਾਈ ਇਹਨਾਂ ਕਾਨੂੰਨਾਂ ਦੇ ਖਿਲਾਫ ਸਾਡੀ ਪਿਛਲੇ 7 ਮਹੀਨੇ ਤੋਂ ਚੱਲੀ ਆਉਂਦੀ ਆ ਵੱਖ-ਵੱਖ ਤਰੀਕਿਆਂ ਦੇ ਨਾਲ, ਪਰ ਇੱਥੇ ਟੋਲ ਪਲਾਜ਼ੇ ਤੇ ਬੈਠਿਆਂ ਨੂੰ ਸਾਨੂੰ ਅੱਜ 100 ਦਿਨ ਹੋ ਗਿਆ ਤੇ ਅਸੀਂ ਵੱਖ-ਵੱਖ ਢੰਗ ਤਰੀਕਿਆਂ ਨਾਲ ਇਹਨਾਂ ਦਾ ਵਿਰੋਧ ਕਰਦੇ ਹਾਂ। ਦੁਸ਼ਹਿਰੇ ਤੇ ਵੀ ਅਸੀਂ ਮੋਦੀ ਦਾ ਦੁਸ਼ਹਿਰਾ ਸਾੜਿਆ, ਹੋਰ ਵੀ ਜਦੋਂ ਵੀ ਇਹ ਕੋਈ ਗੱਲ ਕਰਦਾ ਤਾਂ ਇਸੇ ਪੁਤਲੇ ਫੂਕਦੇ ਹਾਂ। ਅੱਜ ਵੀ ਪੁਤਲਾ ਤਿਆਰ ਹੈ, ਅੱਜ ਵੀ ਇਹਦਾ ਪੁਤਲਾ ਸਾੜਾਂਗੇ, ਕਾਲੇ ਕਾਨੂੰਨਾਂ ਦੀਆਂ ਕਾਪੀਆਂ ਦੇ ਨਾਲ ਨਾਲ ਇਹਦਾ ਪੁਤਲਾ ਵੀ ਸਾੜਾਂਗੇ ਜੀ।
ਲੇਕਿਨ ਕੀ ਕਾਰਨ ਕੀ ਸਮਝਦੇ ਹੋ, ਅੜੀਅਲ ਰਵੱਈਆ ਕਿਉਂ ਅਪਣਾਇਆ ਜਾ ਰਿਹਾ ਉਹਦੇ ਵੱਲੋਂ?
ਨਹੀਂ ਜੀ, ਅੜੀਅਲ ਰਵੱਈਆ ਨਹੀਂ ਗਾ, ਇਹ ਹੁਣ ਅੰਦਰੋਂ ਟੁੱਟਾ ਪਿਆ ਏ। ਸਿਰਫ ਹੁਣ ਤੇ ਅੰਬਾਨੀ ਅਡਾਨੀ ਜਿਹੜੇ ਉਹ ਵੀ ਭੱਜ ਰਹੇ, ਉਹ ਵੀ ਆਂਦੇ ਸੀ ਪੰਜਾਬ ਦੀ ਧਰਤੀ ਤੇ ਪੈਰ ਨਹੀਂ ਪਾਉਣਾ, ਸਾਨੂੰ ਇਹੋ ਜਿਹੀ ਜ਼ਮੀਨ ਨਹੀਂ ਚਾਹੀਦੀ, ਕਿਉਂ ਝਗੜੇ ਤੋਂ ਉਹ ਵੀ ਡਰਦੇ ਆ, ਇਹਨਾਂ ਨੂੰ ਪਤਾ ਇਹਨਾਂ ਨੇ ਸਾਨੂੰ ਉੱਥੇ ਪੈਰ ਨਹੀਂ ਪੈਣ ਦੇਣੇ। ਹੁਣ ਸਿਰਫ ਇਹ ਫਸਿਆ ਵਾ ਵਿੱਚ ਵਿਚਾਲੇ ਤੇ ਬਸ ਜਦੋਂ ਆਂਦੇ ਨਾ ਫਸਿਆ ਜਿਹੜਾ ਉਹ ਕੱਖ ਦਾ ਆਸਰਾ ਲੈਂਦਾ ਵਾ, ਇਸ ਤਰ੍ਹਾਂ ਲੈਂਦੇ। ਇੱਕ ਦੂਜੀ ਗੱਲ ਇਹ ਆ ਵੀ ਇਹ ਟਾਈਮ ਖਰਾਬ ਕਰਦਾ, ਨਾਲੇ ਆਪਣਾ ਕਰਦਾ ਨਾਲੇ ਸਾਡਾ ਕਰਦਾ। ਵੱਖ-ਵੱਖ ਮੀਟਿੰਗਾਂ, ਇਹ 9 ਮੀਟਿੰਗਾਂ ਲਾ ਚੁੱਕੇ ਆ ਸਾਡੇ ਕਿਸਾਨ ਆਗੂਆਂ ਦੇ ਨਾਲ, ਜਦ ਕਿ ਸਾਡੀ ਇੱਕੋ ਹੀ ਗੱਲ ਆ, ਹਾਂ ਜਾਂ ਨਾ। ਮੀਟਿੰਗ ਦਾ ਤੇ ਮਤਲਬ ਹੀ ਕੋਈ ਨਹੀਂ, ਦੋ ਟੁੱਕ ਫੈਸਲਾ ਹੈ, ਸਾਨੂੰ ਨਹੀਂ ਤੇ ਜਵਾਬ ਦੇ ਦੇ। ਇਹਦਾ ਮਤਲਬ ਇਹ ਆ ਜਵਾਬ ਨਹੀਂ ਦਿੰਦਾ, ਇਹਦਾ ਮਤਲਬ ਸਾਫ਼ ਆ ਕਿ ਇਹਨੇ ਕਾਨੂੰਨ ਰੱਦ ਕਰਨੇ ਆ, ਪਰ ਇਹ ਸਾਡਾ ਸਿਦਕ ਪਰਖਣਾ ਚਾਹੁੰਦਾ। ਮੇਰੇ ਤੋਂ ਪਹਿਲਾਂ ਸਰਦਾਰ ਮੰਗਲ ਸਿੰਘ ਨੇ ਦੱਸਿਆ ਕਿ ਸ਼ਹੀਦ ਭਗਤ ਸਿੰਘ ਦੇ ਚਾਚਾ ਜੀ ਨੇ, ਸਰਦਾਰ ਅਜੀਤ ਸਿੰਘ ਨੇ 9 ਮਹੀਨੇ ਸੰਘਰਸ਼ ਲੜਿਆ ਸੀ ਤੇ ਫਿਰ ਦਿੱਲੀ ਜਿੱਤੀ ਸੀ। ਉਹਨਾਂ ਦੇ ਸਾਹਮਣੇ ਕੋਈ ਪੂਰਨੇ ਨਹੀਂ ਸਨ ਪਾਏ, ਉਹਨਾਂ ਨੇ ਆਪਣੇ ਬਲਬੂਤੇ ਤੇ ਲੜਿਆ ਸੀ। ਸਾਡੇ ਸਾਹਮਣੇ ਤੋਂ ਪੂਰਨੇ ਪਾ ਗਿਆ, ਅਸੀਂ ਉਦੋਂ ਦੂਣਾ ਚਿਰ ਲੜਾਂਗੇ, ਦੂਣੇ ਵੱਧ ਲੜਾਂਗੇ।
13 ਤਰੀਕ ਨੂੰ ਕਾਪੀਆਂ ਸਾੜਨ ਦੀ ਗੱਲ ਕੀਤੀ ਜਾ ਰਹੀ ਸੀ, 26 ਤਰੀਕ ਨੂੰ ਦਿੱਲੀ ਜਾਣ ਦੀ ਗੱਲ ਕੀਤੀ ਜਾ ਰਹੀ, ਕਿਸ ਤਰ੍ਹਾਂ ਦੀਆਂ ਤਿਆਰੀਆਂ ਤੇ ਨੇ? ਅੱਜ ਤੁਹਾਡੇ ਵੱਲੋਂ ਵੀ ਜਿਹੜੇ ਤਿੰਨੇ ਖੇਤੀ ਕਾਨੂੰਨਾਂ ਦੇ ਜਿਹੜੇ ਨੇ ਉਹ ਬਿੱਲ ਜਿਹੜੇ ਨੇ ਪਾੜੇ ਗਏ।
ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਅਸੀਂ ਫਤਿਹਗੜ੍ਹ ਚੂੜੀਆਂ ਤੋਂ ਸਾਡਾ ਲੇਖਕਾਂ ਦਾ ਜਥਾ ਦਿੱਲੀ ਗਿਆ ਸੀ। ਪਿਛਲੇ 5 ਦਿਨ ਤੋਂ ਅਸੀਂ ਉੱਥੋਂ ਸਿੱਧੇ ਆ ਰਹੇ ਹਾਂ। ਇੱਥੇ ਰੁਕਦੇ ਵੇਖਿਆ ਤੇ ਅਸੀਂ ਹਰ ਮੋਰਚੇ ਦੇ ਉੱਤੇ, ਰੋਹਤਕ ਦੇ ਵਿੱਚ ਵੀ, ਕਰਨਾਲ ਦੇ ਵਿੱਚ, ਜਲੰਧਰ ਵੀ ਇਹ ਵਿਰੋਧ ਹੋ ਰਿਹਾ ਆ। ਤੇ ਅਸੀਂ ਸਿੰਘੂ ਬਾਰਡਰ ਤੇ ਕੁੰਡਲੀ ਬਾਰਡਰ, ਟਿੱਕਰੀ ਬਾਰਡਰ ਦੇ ਉੱਤੇ ਜਿਹੜਾ ਉਹ 5 ਦਿਨ ਰਹਿ ਕੇ ਆਏ ਆ। ਉੱਥੇ ਵੇਖਿਆ, ਬੇਸ਼ੱਕ ਉਹ ਹਾਲਾਤ ਉੱਥੇ ਕੁਝ ਥੋੜ੍ਹਾ ਜਿਹਾ ਰਹਿਣ ਦੇ ਸਿਆਲ ਕਰਕੇ ਜਾਂ ਕਿਸ ਤਰ੍ਹਾਂ ਵੀ ਆ, ਕਿਸ ਤਰ੍ਹਾਂ ਦੇ ਵੀ ਨੇ, ਪਰ ਸਾਰੇ ਕਿਸਾਨ ਜਿਹੜੇ ਆ ਉਹ ਚੜ੍ਹਦੀ ਕਲਾ 'ਚ ਨੇ, ਬਹੁਤ ਜੋਸ਼ ਨੇ। ਤੇ ਜਿਹੜਾ ਇਹ ਸਰਕਾਰ, ਮੋਦੀ ਸਰਕਾਰ ਪਹਿਲਾਂ ਕਹਿ ਰਹੀ ਸੀ ਸਿਰਫ ਪੰਜਾਬ ਦੇ ਨੇ, ਫਿਰ ਉਹ ਹਰਿਆਣੇ ਦੇ, ਅਸੀਂ ਵੇਖ ਕੇ ਆਏ ਆ ਪੰਜਾਬ, ਹਰਿਆਣਾ, ਕੇਰਲਾ, ਮਹਾਰਾਸ਼ਟਰ, ਯੂਪੀ, ਉੱਤਰਾਖੰਡ ਤੇ ਸਾਰੀਆਂ ਸਟੇਟਾਂ ਦੇ ਉੱਥੇ ਬੜੀ ਵੱਡੀ ਗਿਣਤੀ ਦੇ ਵਿੱਚ ਭਾਈਚਾਰਾ ਬਣਾ ਕੇ ਬੈਠੇ ਆ। ਔਰ ਉਹ ਸਾਰਿਆਂ ਦੇ ਮਨ ਦੇ ਵਿੱਚ ਇੰਨਾ ਮੋਦੀ ਸਰਕਾਰ ਪ੍ਰਤੀ ਗੁੱਸਾ ਆ ਕਿ ਉਹ ਆਂਦੇ ਆ ਵੀ ਅਸੀਂ ਕਾਨੂੰਨ ਰੱਦ ਕਰਨ ਤੋਂ ਬਗੈਰ ਜਿਹੜਾ ਉਹ ਪਿੱਛੇ ਨਹੀਂ ਹਟਣਾ। ਤੇ ਆ ਮੇਰੇ ਨਾਲ ਸਾਥੀ ਆ ਰਾਜਪਾਲ ਸਿੰਘ ਬਾਠ, ਵਰਿੰਦਰਪਾਲ ਸਿੰਘ, ਸੰਤੋਖ ਸਿੰਘ ਤੇ ਗੁਰਦੇਵ ਸਿੰਘ, ਸਾਰੇ ਜਿਹੜੇ ਆ ਉੱਥੋਂ ਅਸੀਂ ਸ਼ਮੂਲੀਅਤ ਕਰਕੇ ਈਵਨ ਆਪਣੀਆਂ ਇਨਕਲਾਬੀ ਕਵਿਤਾਵਾਂ, ਗੀਤ ਵੀ ਉੱਥੇ ਜਿਹੜੇ ਆ ਉਹ ਸਿੰਘੂ ਬਾਰਡਰ ਤੋਂ, ਟਿੱਕਰੀ ਕੁੰਡਲੀ ਬਾਰਡਰ ਤੋਂ ਬੋਲ ਕੇ ਆਏ ਆ ਉੱਥੋਂ ਦੇ ਕਿਸਾਨ ਆਗੂਆਂ ਨਾਲ, ਉਗਰਾਹਾਂ ਸਾਹਿਬ ਨਾਲ, ਸਰਵਣ ਪੰਧੇਰ, ਹਰਿਆਣੇ ਵਾਲਿਆਂ ਸਾਰਿਆਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਆਏ ਆ। ਉਹ ਉਹਨਾਂ ਦੇ ਵਿੱਚ ਬਹੁਤ ਜੋਸ਼ ਆ ਤੇ ਇਹਨੂੰ ਵਾਪਸ ਲੈਣੇ ਪੈਣੇ ਆ ਇਹ ਕਾਨੂੰਨ ਜਿਹੜੇ ਆ।
ਵਾਪਸ ਲੈਣੇ ਹੀ ਪੈਣੇ ਆ, ਇਹ ਸਾਰਿਆਂ ਦਾ ਵੀ ਕਹਿਣਾ ਹੈ, ਕਿਉਂਕਿ ਲਗਾਤਾਰ ਹੀ ਕੋਸ਼ਿਸ਼ ਵੀ ਇਹੀ ਹੈ ਕਿ ਜਿਹੜੇ ਖੇਤੀ ਕਾਨੂੰਨ ਨੇ ਵਾਪਸ ਲਿੱਤੇ ਜਾਣ। ਬੀਤੇ ਦਿਨੇ ਵੀ ਕਾਫੀ ਵੱਲੋਂ ਕਿਸਾਨਾਂ ਵੱਲੋਂ ਜਿਹੜੀ ਮੀਟਿੰਗਾਂ ਦੀ ਕਾਲ ਵੀ ਜਿਹੜੀ ਆ ਰਹੀ ਹੈ, ਲਗਾਤਾਰ ਹੀ ਕਿਹਾ ਜਾ ਰਿਹਾ ਕਿ ਖੇਤੀ ਕਾਨੂੰਨ ਜਿਹੜੇ ਨੇ ਰੱਦ ਕੀਤੇ ਜਾਣ। ਲੇਕਿਨ ਕੀ ਕਾਰਨ ਸਮਝਦੇ ਹੋ ਜਿਹੜੇ ਕਾਨੂੰਨ ਰੱਦ ਨਹੀਂ ਹੋ ਪਾ ਰਹੇ? 13 ਤਰੀਕ ਨੂੰ ਤਿੰਨੇ ਕਾਨੂੰਨ ਸਾੜਨ ਦੀ ਗੱਲ ਕੀਤੀ ਗਈ, ਤੁਸੀਂ ਅੱਜ ਸਾੜ ਰਹੇ ਹੋ, ਕੀ ਕਾਰਨ ਕੀ ਹੈ ਇਹਦੇ ਪਿੱਛੇ ਸਾਰਾ?
ਕਿਸਾਨ ਜਥੇਬੰਦੀਆਂ ਜਿਹੜੀਆਂ ਦਿੱਲੀ ਦੇ ਵਿੱਚ ਬੈਠੀਆਂ ਵਾ, ਇਹ ਲਗਭਗ 8 ਮੀਟਿੰਗਾਂ ਜਿਹੜੀਆਂ ਵਾ ਸਰਕਾਰ ਦੇ ਨਾਲ ਜਿਹੜੀਆਂ ਵਾ ਲਾ ਚੁੱਕੀਆਂ ਵਾ। ਹੁਣ ਜਿਹੜਾ ਸਰਕਾਰ ਇਹ ਚਾਹੁੰਦੀ ਆ ਵੀ ਅਸੀਂ ਜਿਹੜਾ ਵਾ ਇਹਨੂੰ ਸੋਧ ਕਰ ਦਿੰਦੇ ਆ, ਪਰ ਕਿਸਾਨ ਜਥੇਬੰਦੀਆਂ ਸੋਧ ਵਾਲੇ ਨਾਂ ਦਾ ਉੱਥੇ ਨਾ ਕੋਈ ਚੀਜ਼ ਆ ਤੇ ਨਾ ਰਹਿਣਾ, ਕਿਉਂਕਿ ਅੱਜ ਜੇ ਕਿਸਾਨ ਜਥੇਬੰਦੀਆਂ ਸੋਧ ਕਰਾ ਕੇ ਵਾਪਸ ਆਉਂਦੀਆਂ ਵਾ, ਇਹ ਸੋਧ ਦੁਬਾਰੇ ਕਰਕੇ ਉਹ ਬਿੱਲ ਲੈ ਕੇ ਆਉਣਗੇ, ਕਿਉਂਕਿ ਅੱਜ ਜਥੇਬੰਦੀਆਂ ਆਣੀਆਂ ਵਾ ਉਹ ਸਿਰਫ ਲੋਕਾਂ ਦਾ ਖਾਤਰ ਅੜੀਆਂ ਵਾ, ਉਹ ਲੋਕ ਸ਼ਕਤੀ ਆ, ਉਹ ਲੋਕਾਂ ਦਾ ਸੰਘਰਸ਼ ਆ, ਉਹ ਲੋਕ ਸੰਘਰਸ਼ ਆ। ਤੇ ਜੇਕਰ ਇਹ ਬਿੱਲ ਜਿਹੜੇ ਆ ਭਾਰਤ ਦੀ ਮੋਦੀ ਸਰਕਾਰ ਨੇ ਲੈ ਕੇ ਆਈ ਆ, ਇਹ ਬਿੱਲ ਲਾਗੂ ਰਹਿੰਦੇ ਆ ਤੇ ਜਿਹੜੇ ਲੋਕਾਂ ਦਾ ਜੀਣਾ ਦੁੱਭਰ ਕਰ ਦੂਗੀ। ਉਹਨਾਂ ਕਾਰਪੋਰੇਟ ਘਰਾਣਿਆਂ ਦਾ ਜਿਹੜੇ ਲੋਕਾਂ ਦੇ ਜੇਬਾਂ ਦੇ ਵਿੱਚ ਰੁਪਈਏ ਆ ਉਹ ਕੱਢ ਕੇ ਕਾਰਪੋਰੇਟ ਘਰਾਣਿਆਂ ਦੇ ਜੇਬਾਂ ਦੇ ਵਿੱਚ ਚਲੇ ਜਾਣਗੇ। ਉਹਨਾਂ ਦੇ ਰਾਤ ਸੁੱਤਿਆਂ ਵੀ ਤੇ ਦਿਨ ਚੜ੍ਹਦਿਆਂ ਵੀ ਅਰਬਾਂ ਰੁਪਈਆ ਜਿਹੜਾ ਉਹਨਾਂ ਦੇ ਖਾਤਿਆਂ 'ਚ ਡਿੱਗਿਆ ਕਰੂਗਾ ਤੇ ਆਮ ਲੋਕਾਂ ਦਾ ਜਿਹੜਾ ਜੀਣਾ ਵਾ ਦੁੱਭਰ ਹੋ ਜਾਊਗਾ। ਉਹਨਾਂ ਦਾ ਜਿਹੜਾ ਜੀਵਨ ਬਸਰ ਆ ਅੱਗੇ ਬੜਾ ਨੀਵਾਂ ਵਾ, ਉਹਨਾਂ ਦਾ ਹੋਰ ਨੀਵਾਂ ਹੋ ਜਾਊਗਾ। ਪਰ ਅੱਜ ਕਿਸਾਨ ਜਥੇਬੰਦੀਆਂ ਨੇ ਇੱਥੇ ਰਲ ਕੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਨੇ ਨਿੱਝਰਪੁਰਾ ਟੋਲ ਪਲਾਜ਼ੇ ਦੇ ਆਪਣਾ ਜਿਹੜਾ ਦਿੱਲੀ ਦੇ ਵਿੱਚ ਚੱਲ ਰਿਹਾ ਸੰਘਰਸ਼ ਦੇ ਵਿੱਚ ਜਿਹੜੇ ਲਗਭਗ 80-90 ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ ਆ, ਉਹਨਾਂ ਨੂੰ ਸਮਰਪਿਤ ਮੋਦੀ ਸਰਕਾਰ ਦੇ ਖਿਲਾਫ ਅੱਜ ਜਿਹੜਾ ਮੋਦੀ ਨੇ ਬਿੱਲ ਲੈ ਕੇ ਆਏ ਆ, ਉਹਦੀਆਂ ਜਿਹੜੀਆਂ ਕਾਪੀਆਂ ਸਾੜ ਕੇ, ਬਿੱਲਾਂ ਦੀਆਂ ਕਾਪੀਆਂ ਸਾੜ ਕੇ ਇੱਥੋਂ ਸਾਬਤ ਕੀਤਾ ਵਾ ਵੀ ਸਾਨੂੰ ਤੇਰੇ ਬਿੱਲਾਂ ਦੀ ਪਰਵਾਹ ਨਹੀਂ ਆ, ਸਾਨੂੰ ਭਾਵੇਂ ਹੋਰ ਵੀ ਕਿਉਂ ਨਾ ਜਿੰਨਾ ਮਰਜ਼ੀ ਲੰਮਾ ਸੰਘਰਸ਼ ਕਰਨਾ ਪਵੇ, ਅਸੀਂ ਇਹ ਜਿਹੜਾ ਸੰਘਰਸ਼ ਵਾਪਸ ਕਰਵਾ ਕੇ, ਇਹ ਜਿਹੜਾ ਖੇਤੀ ਐਕਟ ਵਾਪਸ ਕਰਵਾ ਕੇ, ਇਹ ਖੇਤੀ ਐਕਟ ਰੱਦ ਕਰਵਾ ਕੇ ਫੇਰ ਹੀ ਵਾਪਸ ਆਵਾਂਗੇ। ਤੇ ਅਸੀਂ ਵੀ ਨਿੱਝਰਪੁਰਾ ਟੋਲ ਪਲਾਜ਼ੇ ਅੰਮ੍ਰਿਤਸਰ ਤੇ ਧਰਨਾ ਓਨਾ ਚਿਰ ਜਾਰੀ ਰੱਖਾਂਗੇ ਜਿੰਨਾ ਚਿਰ ਸਾਡੇ ਖੇਤੀ ਆਰਡੀਨੈਂਸ ਰੱਦ ਨਹੀਂ ਹੁੰਦੇ।
ਖੇਤੀ ਆਰਡੀਨੈਂਸ ਰੱਦ ਨਹੀਂ ਹੋਏ ਉਨੀ ਚਿਰ ਤੱਕ ਜਾਰੀ ਰਹੇਗਾ। 26 ਤਰੀਕ ਨੂੰ ਵੀਰ ਜੀ ਦਿੱਲੀ ਜਾਣ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਰਸਤੇ ਦੇ ਵਿੱਚ ਹੀ ਕਾਫੀ ਟਰੈਕਟਰ ਟਰਾਲੀਆਂ ਰੋਕੀਆਂ ਗਈਆਂ ਨੇ। ਕਿਸ ਤਰ੍ਹਾਂ ਵੇਖਦੇ ਹੋ, ਜਿਹੜੇ ਪ੍ਰਸ਼ਾਸਨ ਅਧਿਕਾਰੀ ਸਾਨੂੰ ਸ਼ੈਲਟਰ ਦੇਣਾ ਚਾਹੀਦਾ ਉਹੀ ਸਾਡੇ ਜਿਹੜਾ ਰੁਕਾਵਟ ਬਣ ਕੇ ਬੈਠੇ ਹੋਏ ਨੇ?
ਤੁਸੀਂ ਕੌਣ ਹੋ ਸਾਨੂੰ ਰੁਕਾਉਣ ਵਾਲੇ, ਅਸੀਂ ਨਹੀਂ ਰੁਕ ਸਕਦੇ। ਕੋਈ ਕੌਣ ਹੋ ਸਾਨੂੰ ਮੁਕਾਉਣ ਵਾਲੇ, ਅਸੀਂ ਨਹੀਂ ਮੁੱਕ ਸਕਦੇ।
ਦਰਿਆਵਾਂ ਦੇ ਰਾਹ ਰੋਕਿਆ ਨਹੀਂ ਰੁਕਦੇ। ਜੇ 26 ਨੂੰ ਜਥੇਬੰਦੀਆਂ ਨੇ ਦਿੱਲੀ ਦੇ ਵਿੱਚ ਦਿੱਤਾ ਹੈ ਕਿ ਟਰੈਕਟਰ ਮਾਰਚ ਹੋਵੇਗਾ ਤੇ ਹਰ ਹੀਲੇ ਹੋਵੇਗਾ, ਦੁਨੀਆ ਦੀ ਕੋਈ ਤਾਕਤ ਸਾਨੂੰ ਉੱਥੋਂ ਪਹੁੰਚਣ ਤੇ ਨਹੀਂ ਰੋਕ ਸਕਦੀ।
ਲੇਕਿਨ ਹਮੇਸ਼ਾ ਹੀ 26 ਜਨਵਰੀ ਵਾਲੇ ਦਿਨ ਰੈੱਡ ਅਲਰਟ ਤੇ ਰਹਿੰਦਾ ਹੈ ਦਿੱਲੀ, ਹਮੇਸ਼ਾ ਹੀ ਤੁਹਾਨੂੰ ਪਤਾ ਹੈ ਗਲਤ ਅਨਸਰ ਜਿਹੜੇ ਨੇ ਉਹ ਵੀ ਉੱਥੇ ਪਹੁੰਚੇ ਹੁੰਦੇ ਨੇ। ਕਿਆ ਲੱਗਦਾ ਨਹੀਂ ਤਾਰਪੀਡੋ ਕਰਨ ਲਈ ਕੁਝ ਵੀ ਕੀਤਾ ਜਾ ਸਕਦਾ ਇਸ ਚੀਜ਼ ਨੂੰ?
ਸਰਕਾਰਾਂ ਹਰ ਹੱਦ ਤੇ ਫੇਲ ਹੋਈਆਂ ਨੇ, ਸਰਕਾਰਾਂ ਕੁਝ ਵੀ ਕਰਦੀਆਂ ਨੇ। ਜੇਕਰ ਅਮਿਤ ਸ਼ਾਹ ਜਾਂ ਪ੍ਰਧਾਨ ਮੰਤਰੀ ਇੰਡੀਆ ਦਾ ਜਾ ਕੇ ਬਿਹਾਰ ਦੇ ਵਿੱਚ ਰੈਲੀਆਂ ਕਰਦਾ, ਉਦੋਂ ਕੋਈ ਕਰੋਨਾ ਨਹੀਂ, ਤੇ ਜੇਕਰ ਉਦੋਂ ਕੋਈ ਰੈੱਡ ਅਲਰਟ ਨਹੀਂ ਹੈ, ਕਿਉਂਕਿ ਉਹ ਵੀ ਬਾਰਡਰ ਤੇ ਆ, ਇਧਰੋਂ ਪੰਜਾਬ ਬਾਰਡਰ ਤੇ ਆ, ਇਹ ਸਾਡੇ ਨਾਲ ਹੀ ਕਿਉਂ ਹੁੰਦਾ ਹੈ? ਉਹ ਰੈਲੀਆਂ ਕਰਨ ਤੇ ਕੋਈ ਰੈੱਡ ਅਲਰਟ ਨਹੀਂ ਹੈ, ਕੋਈ ਕਰੋਨਾ ਨਹੀਂ ਹੈ। ਜੇ ਪੰਜਾਬ ਦੇ ਲੋਕ ਹੱਕਾਂ ਦੀ ਆਵਾਜ਼ ਉਠਾਉਂਦੇ ਨੇ, ਕਿਉਂਕਿ ਇਹਨਾਂ ਲੋਕਾਂ ਨੇ ਛੋਟਾ ਕਿਸਾਨ, ਛੋਟੀ ਦੁਕਾਨਦਾਰੀ, ਛੋਟਾ ਕਿਸਾਨ, ਹਰ ਚੀਜ਼ ਨੂੰ ਮਾਰ ਪੈ ਰਹੀ ਹੈ। ਕਿ ਮੋਦੀ ਹੀ ਇਕੱਲਾ ਦੁਨੀਆ 'ਚ ਸਿਆਣਾ ਪ੍ਰਧਾਨ ਮੰਤਰੀ ਹੈ? ਕਿੰਨੀ ਵਾਰੀ ਮੀਟਿੰਗਾਂ ਦਿੱਤਾ ਹੈ। ਜੇ ਉਹ 'ਚ ਦਮ ਹੈ ਤੇ ਬਹਿ ਕੇ ਗੱਲ ਕਰੇ। ਆਮ ਕਿਸਾਨ ਉਹਦੀ ਜੇ ਸੈਟੀਸਫੈਕਸ਼ਨ ਨਹੀਂ ਕਰਾ ਸਕਦਾ ਤਾਂ ਅਸੀਂ ਹਾਰ ਮੰਨ ਲਾਂਗੇ।
ਕਿਆ ਲੱਗਦਾ ਨਹੀਂ ਕਿ ਦੋਵੇਂ ਭਰਾ ਆਹਮਣੇ ਸਾਹਮਣੇ ਕਰਤੇ? ਪਹਿਲਾਂ ਹਰਿਆਣੇ ਨੂੰ ਪੰਜਾਬ ਦੇ ਨਾਲ ਲੜਾਇਆ ਗਿਆ, ਹੁਣ ਦਿੱਲੀ ਵਾਲੇ ਜਿਹੜੇ ਵੀਰ ਨੇ, ਸਾਡੇ ਫੌਜੀ ਵੀਰ ਨੇ ਜਾਂ ਪੁਲਿਸ ਵਾਲੇ ਨੇ, ਇਧਰੋਂ ਸਾਡੇ ਆਰਮੀ ਵਾਲੇ ਵੀਰ ਨੇ, ਕਿਆ ਲੱਗਦਾ ਨਹੀਂ ਭਰਾ ਨੂੰ ਭਰਾ ਦੇ ਸਾਹਮਣੇ ਖੜਾ ਕੀਤਾ ਜਾ ਰਿਹਾ?
ਸਰਕਾਰਾਂ ਦੀ ਕੋਸ਼ਿਸ਼ ਇਹੀ ਹੈ ਵੀ ਲੜਾ ਲੜਾ ਕੇ ਮਾਰੋ, ਪਰ ਪੰਜਾਬੀ ਹਰਿਆਣੇ ਦੇ ਵਿੱਚ ਰਹਿਣ ਵਾਲੇ ਸਾਡੇ ਜਿੰਨੇ ਵੀ ਭਰਾ ਨੇ ਉਹ ਸਾਡੇ ਨਾਲ ਨੇ, ਰਾਜਸਥਾਨ ਦੇ ਭਰਾ ਸਾਡੇ ਨਾਲ ਨੇ, ਦਿੱਲੀ ਦੀ ਆਮ ਜਨਤਾ ਜਿਹਦੇ ਵਿੱਚ ਆਪਾਂ ਹਿੰਦੂ ਭਾਈਚਾਰਾ, ਮੁਸਲਮਾਨ ਭਾਈਚਾਰਾ, ਹਰੇਕ ਧਰਮ ਦਾ ਵਰਗ, ਤੁਸੀਂ ਇਸ ਲੰਗਰ ਚੱਲ ਰਿਹਾ, 100 ਦਿਨ ਹੋ ਗਿਆ ਅੱਜ ਇੱਥੇ ਧਰਨਾ ਚੱਲਦੇ ਨੂੰ, ਤੁਸੀਂ ਵੇਖ ਰਹੇ ਹੋ ਹਰ ਆਪ ਮੁਹਾਰੇ ਸੰਗਤ ਸੇਵਾ ਦੇ ਰਹੀ ਹੈ, ਸੰਗਤ ਸੇਵਾ ਕਰ ਰਹੀ ਹੈ, ਸਾਰੇ ਸਾਡੇ ਨਾਲ ਨੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕੱਲਾ ਕਿਸਾਨੀ ਦਾ ਮੁੱਦਾ ਨਹੀਂ ਹੈ, ਇਹਦੇ ਵਿੱਚ ਛੋਟਾ ਲੋਕ, ਛੋਟੀ ਦੁਕਾਨਦਾਰੀ, ਛੋਟੀ ਇੰਡਸਟਰੀ, ਸਾਰਾ ਕੁਝ ਖਤਮ ਹੋ ਜਾਊਗਾ। ਪਰ ਲੋਕ ਚਾਹੁੰਦੇ ਨੇ ਕਿ ਬਿੱਲ ਰੱਦ ਹੋਣ ਤੇ ਰੱਦ ਹੋਣ ਤੇ ਰੱਦ ਹਰ ਹੀਲੇ ਹੋਣਗੇ।
ਰੱਦ ਹਰ ਹੀਲੇ ਹੋਣਗੇ। ਸਰ, ਤੁਸੀਂ ਵੀ ਇੱਥੇ ਪਹੁੰਚੋ, ਕੀ ਕਹਿਣਾ ਚਾਹੋਗੇ? 100 ਦਿਨ ਤੋਂ ਲਗਾਤਾਰ ਇੱਥੇ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ, ਟੋਲ ਪਲਾਜ਼ਾ ਤੇ ਬੈਠੇ ਆ, ਲੇਕਿਨ ਨੀਂਦ ਨਹੀਂ ਖੁੱਲ ਪਾ ਰਹੀ ਦੇਸ਼ ਦੇ ਪ੍ਰਧਾਨ ਮੰਤਰੀ।
अभी भाई साहब ने जो बात कही कि सरकार जो है पंजाब, हरियाणा, सिख, हिंदू, मुस्लिम, ये सारी बातें कोई मायने रखती नहीं है। सिर्फ एक ही बात है, किसान। किसान में ना कोई जात है, ना कोई धर्म है, ना कोई भाषा है, ना कोई प्रांत है। सीधी सीधी बात है, कानून अगर फेवर में नहीं है, कानून बदल दिया जाना चाहिए।
कानून बदल देना चाहिए, लेकिन अगर बात की जाए देश के प्रधानमंत्री हों या बीजेपी के कार्यकर्ता हों, चाहे वो स्पोक्स पर्सन हों, वो बोल रहे हैं कि इसमें तो टेररिस्ट घुसे हुए हैं, फंडिंग पाकिस्तान से हो रही है, चाइना से हो रही है।
सरकार टू the point बात करे। कानून लिखते समय उन्हें टेररिस्ट याद नहीं रहा, कानून लिखते समय उन्हें खालिस्तान याद नहीं रहा, कानून लिखते समय उन्हें प्रांतवाद, भाषावाद, हिंदू, मुस्लिम, सिख, ईसाई, पंजाब, हरियाणा, यूपी, बिहार, महाराष्ट्र याद नहीं रहा।
क्या समझते हैं कि उनको याद रख के ही सारा कुछ बनाना चाहिए था? क्योंकि लगातार ही देश के प्रधानमंत्री भी अब डिफेंसिव मूड में हैं, वो बोल रहे हैं कि हम लोग तो सभी संशोधन करने के लिए भी तैयार हैं, लेकिन किसान नहीं अब मान रहे।
ठीक है, विचार नहीं किया होगा उन्होंने, लेकिन उन्होंने 2019 में नारा दिया था, सबका साथ, सबका विकास, सबका विश्वास। वो कहाँ गया?
एक नारा और भी था, ना बिकूंगा ना बिकने दूंगा, ना देश को झुकने दूंगा। देश भी तो बेच ही दिया सारा उन्होंने।
देश बेचा है नहीं बेचा है, हम इस आकलन में नहीं पड़ेंगे। हम सीधी किसान की बात चाहते हैं, किसान की बात। हिंदुस्तान में मुंबई वो शहर है जो हिंदुस्तान के अंदर सबसे महंगा अनाज खरीद के खाता है। पूरे हिंदुस्तान में एक ही शहर है मुंबई, जो सबसे महंगा अनाज, सबसे महंगी भाजी, सबसे महंगा मसाला खरीद के खाता है। क्या वे पैसे किसानों तक पहुंचते हैं? क्यों नहीं पहुंचते हैं? अगर वे पैसे सीधे सीधे किसानों तक पहुंचने लगे, वे पैसे पूरे तरीके से किसानों के झोली में जाएं, इस देश में कोई भी चीज़ की कमी नहीं है। सिर्फ पैदा करने वाले और खाने वालों के बीच में जो ये कानून का लपेचा लेके खड़े हैं, ये शुरू से ही बेवकूफ़ बना रहे हैं। हम मोदी जी से एक ही विनती करेंगे, किसान कोई इस देश का गैर समझ नहीं है। तो 70 साल से अपनी ज़मीन पे एक टक खड़ा हुआ है। उसने इस देश को संस्कार दिया, इस देश को जवान दिया, इस देश को विश्वास दिया, इस देश को सरकार दी है। ये तीन कानून में किसान बेवकूफ़ नहीं हो सकता है। कृपया करके वे किसानों की बात को सुनें और समझें और इस बात को ख़त्म करें, क्योंकि मोदी जी के पास में पूर्ण बहुमत है, पूर्ण अपने आप में वो सरकार है, उनके ऊपर किसी चीज़ का प्रेशर होगा ये हमारे समझ के परे है। और किसान और मोदी जी में डायरेक्ट बात होने में कोई परहेज भी नहीं होना चाहिए। किसान तो इसी देश का है, उसके ही वोट से तो सरकार बनती है, किसी दूसरे के वोट से तो सरकार नहीं बनी है। इस देश का किसान 70% है, 30% में ही शहर, बिजनेसमैन, इंडस्ट्री ये आते हैं। ये 70% लोग बेवकूफ़ नहीं हो सकते हैं। तो कृपया करके उनकी बातों को समझने की पूरी कोशिश करें। यहाँ वहाँ की बातों से कोई बात बनेगी नहीं। और पंजाब के साथ पूरा देश खड़ा है, पंजाब के साथ में पूरा किसान खड़ा है, पंजाब के साथ में पूरे दुनिया का विश्वास खड़ा है। कृपया करके इसे ख़त्म करें, इसे कोई मुद्दा बनाने की ज़रूरत नहीं है और ना ये मुद्दा किसी के काम आएगा।
विश्वास खत्म होता है तो परिस्थितियां अनुकूल नहीं होती हैं।
ਸੋ ਤੁਸੀਂ ਦੇਖਿਆ ਕਿ ਲਗਾਤਾਰ ਹੀ ਅੱਜ ਵੀ ਅੰਮ੍ਰਿਤਸਰ ਦੇ ਮਾਨਾਵਾਲਾ ਟੋਲ ਪਲਾਜ਼ਾ ਦੇ ਉੱਤੇ ਜਿਹੜਾ ਸੀਗਾ ਲਗਾਤਾਰ ਹੀ 100 ਦਿਨ ਤੋਂ ਜਿਹੜਾ ਸੀਗਾ ਇੱਥੇ ਪ੍ਰਦਰਸ਼ਨ ਜਿਹੜਾ ਸੀਗਾ ਉਹ ਕੀਤਾ ਜਾ ਰਿਹਾ ਸੀਗਾ ਅਤੇ 100 ਦਿਨ ਪੂਰੇ ਹੋਣ ਤੋਂ ਬਾਅਦ ਜਿਹੜਾ ਆ ਅੱਜ ਅੰਮ੍ਰਿਤਸਰ ਦੇ ਇੱਥੇ ਟੋਲ ਪਲਾਜ਼ਾ ਦੇ ਉੱਤੇ ਜਿਹੜੇ ਤਿੰਨੇ ਖੇਤੀ ਕਾਨੂੰਨ ਨੇ ਉਹ ਸਾੜੇ ਗਏ ਨੇ ਅਤੇ ਕਿਹਾ ਹੀ ਜਾ ਰਿਹਾ ਕਿ ਜਿੰਨੀ ਦੇਰ ਤੱਕ ਤਿੰਨੇ ਖੇਤੀ ਕਾਨੂੰਨ ਰੱਦ ਨਹੀਂ ਕਰ ਦਿੱਤੇ ਜਾਂਦੇ ਤਦ ਤੱਕ ਸੰਘਰਸ਼ ਇਸੇ ਤਰ੍ਹਾਂ ਹੀ ਜਾਰੀ ਰਹੇਗਾ ਅਤੇ ਮੋਦੀ ਗਵਰਨਮੈਂਟ ਨੂੰ ਝੁਕਾ ਕੇ ਹੀ ਅਸੀਂ ਵਾਪਸ ਪਹੁੰਚਾਂਗੇ। ਕੈਮਰਾਮੈਨ ਗੁਰਦਿਆਲ ਸਿੰਘ ਦੇ ਨਾਲ ਗੁਰਪ੍ਰੀਤ ਸਿੰਘ, Rozana lok naad tv, ਅੰਮ੍ਰਿਤਸਰ।